ਵੈਦੋ ਨਾ ਵਾਈ ਭੈਣੋ ਨਾ ਭਾਈ।
ਇੱਥੇ ਕਰਤਾਰਪੁਰ ਸਾਹਿਬ ਵਿੱਚ ਵੀ ਮਹਾਰਾਜ ਦੇ ਇੱਥੇ ਮਾਰੂ ਮਹੱਲਾ ਪੰਜਵਾਂ ਨਹੀਂ ਹੈ, ਦਮਦਮਾ ਸਾਹਿਬ ਵਾਲੀ ਬੀੜ 'ਚ ਵੀ ਨਹੀਂ ਹੈ, ਇਸ ਕਰਕੇ ਇਸ ਸਰੂਪ ਵਿੱਚ ਵੀ ਨਹੀਂ ਹੈ।
ਵੈਦੋ ਨਾ ਵਾਈ ਭੈਣੋ ਨਾ ਭਾਈ।
ਆਪ ਕਹਿੰਦੇ ਨੇ ਉੱਥੇ ਦਰਗਾਹ 'ਚ ਵੈਦਾਂ ਦੀ ਵਾਹ ਨਹੀਂ ਚੱਲਣੀ, ਵੈਦ ਵੀ ਕੋਲੇ ਨਬਜ਼ਾਂ ਪਕੜ ਕੇ ਖੜੇ ਰਹਿ ਜਾਣਗੇ, ਕੋਲੇ ਦਵਾਈਆਂ ਲਈ ਨੁਕਸ਼ੇ ਲਈ ਖੜੇ ਹੋਣਗੇ, ਵੈਦਾਂ ਦੀ ਵਾਹ ਵੀ ਨਹੀਂ ਚੱਲਣੀ ਹੈ।
ਭੈਣੋ ਨਾ ਭਾਈ।
ਅਤੇ ਨਾ ਭੈਣਾਂ ਨੂੰ ਰੱਖਿਆ ਕਰਨੀ ਹੈ, ਨਾ ਭਰਾਵਾਂ ਨੂੰ ਰੱਖਿਆ ਕਰਨੀ ਉਸ ਵੇਲੇ। ਵੈਦ ਦੁਨਵਾਈ ਇਹ ਜਿਹੜੀ ਦੁਨੀਆ ਹੈ, ਇਹ ਦੁਨਵਾਈ ਇਹ ਦ્વੈਤ ਵਾਲੀ ਹੈ ਸਾਰੀ, ਇਹਦੇ ਵਿੱਚ ਨਾ ਭੈਣ ਨਾ ਭਰਾ ਕੋਈ ਵੀ ਅੰਤ ਵੇਲੇ ਰੱਖਿਆ ਨਹੀਂ ਕਰ ਸਕਦਾ। ਵੈਦੋ ਨਾ ਵਾਈ ਵੈਦ ਦੁਨਵਾਈ, ਵੈ ਜਿਹੜਾ ਦੁਨੀਆ ਨੂੰ ਰਚਣ ਵਾਲਾ ਪਰਮੇਸ਼ਵਰ ਹੈ, ਉਹੀ ਸਹਾਇਤਾ ਕਰਨ ਵਾਲਾ ਹੈ, ਹੋਰ ਕੋਈ ਰੱਖਿਆ ਕਰਨ ਵਾਲਾ ਨਹੀਂ ਹੈ।
ਏਕੋ ਭੈਣੋ ਨਾ ਭਾਈ।
ਭੈਣੋਂ ਨਾ ਭਾਈ, ਨਾ ਉਸ ਵੇਲੇ ਭੈਣ ਰੱਖਿਆ ਕਰਦੀ ਹੈ, ਨਾ ਭਾਈ ਰੱਖਿਆ ਕਰ ਸਕਦਾ ਹੈ।
ਏਕੋ ਸਹਾਈ RAM ਹੈ।
ਵਾਹ ਜਿਸ ਨੇ ਦੁਨੀਆ ਪੈਦਾ ਕੀਤੀ ਉਹ ਰਾਮ ਹੀ ਇੱਕ ਸਹਾਇਤਾ ਕਰਨ ਵਾਲਾ ਹੈ ਪਿਆਰੇ, ਵੈਦਾਂ ਦੀ ਵਾਹ ਵੀ ਨਹੀਂ ਉੱਥੇ ਚੱਲਦੀ।
ਕੀਤਾ ਜਿਸੋ ਹੋਵੈ
ਕਹਿੰਦੇ ਨੇ ਜਿਸ ਵਾਹਿਗੁਰੂ ਦਾ ਕੀਤਾ ਹੋਇਆ ਸਾਰਾ ਪਸਾਰਾ ਹੋ ਰਿਹਾ ਹੈ, ਜੇ ਉਸ ਦਾ Simran ਕਰੇ ਤਾਂ ਪਾਪਾਂ ਦੀ ਮੈਲ ਨੂੰ ਇਹ ਜੀਵ ਧੋ ਸਕਦਾ ਹੈ।
ਪਾਪਾਂ ਮਲੋ ਧੋਵੈ। ਸੋ ਸਿਮਰਹੁ ਪ੍ਰਧਾਨ ਹੈ।
ਹੇ ਪਿਆਰੇ, ਉਹ ਹੀ ਪ੍ਰਧਾਨ ਮੁਖੀ ਹੈ ਲੋਕ ਪਰਲੋਕ ਵਿੱਚ, ਉਸ ਪਰਮੇਸ਼ਰ ਦਾ Simran ਕਰੋ ਇੱਕ ਚਿੱਤ ਹੋ ਕੇ।
ਘਟ ਘਟੇ ਵਾਸੀ
ਉਹ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਵਸਦਾ ਹੈ ਇੱਕ ਰਸ,
ਸਰਬ ਨਿਵਾਸੀ।
ਸਾਰਿਆਂ ਵਿੱਚ ਹੈ ਪਰ ਵਾਸ਼ਨਾ ਤੋਂ ਰਹਿਤ ਹੈ, ਉਹਨੂੰ ਕਿਸੇ ਪ੍ਰਕਾਰ ਦੀ ਵਾਸ਼ਨਾ ਨਹੀਂ ਹੈ।
ਆਸੜ ਜਾ ਕਾ ਥਾਨ ਹੈ।
ਜਿਸ ਦਾ ਸਰੂਪ ਰੂਪੀ ਥਾਂ ਸੱਚਖੰਡ ਰੂਪੀ ਥਾਂ ਸਦਾ ਸਥਿਤ ਰਹਿਣ ਵਾਲਾ ਹੈ।
ਆਵੈ ਨਾ ਜਾਵੈ ਸੰਗੀ ਸਮਾਵੈ।
ਉਹ ਜਨਮ ਧਾਰ ਕੇ ਨਹੀਂ ਭਾਈ ਆਉਂਦਾ ਹੈ, ਨਾ ਮਰ ਕੇ ਕਿਤੇ ਜਾਂਦਾ ਹੈ, ਹਰ ਵਕਤ ਉਹ ਸੰਗ ਰਹਿੰਦਾ ਹੈ ਜੀਵ ਦੇ। ਉਸ ਵਿੱਚ Simran ਕਰਕੇ ਸਮਾਵੈ ਮਿਲਣਾ ਚਾਹੀਦਾ ਸਾਨੂੰ।
ਪੂਰਨ ਜਾ ਕਾ ਕਾਮ ਹੈ।
ਜਿਸ ਵਾਹਿਗੁਰੂ ਦਾ ਕੰਮ ਪੂਰਾ, ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ, ਜੋ ਸਾਰਿਆਂ ਥਾਵਾਂ ਵਿੱਚ ਸੈਲ ਪੱਥਰ ਮੈਂ ਜਨ ਤੋਂ ਪਾਏ ਤਾਂ ਕਾਰੀ ਕਾਗੈ ਕਰ ਧਰਿਆ, ਜਿਹਦਾ ਕੰਮ ਪੂਰਨ ਹੈ। ਇਹ ਪੂਰਨ ਕੰਮਾਂ ਨੂੰ ਕਰਨ ਵਾਲਾ, ਉਹਦੇ ਕੋਈ ਅਧੂਰੇ ਕੰਮ ਨਹੀਂ ਹਨ, ਜਿਵੇਂ ਕਰਨਾ ਚਾਹੁੰਦਾ ਉਹ ਕਰਦਾ ਹੈ। ਉਹ ਪੂਰਨ ਕਾਮ ਅਚਾਹ ਹੈ, ਉਹ ਕਿਸੇ ਪ੍ਰਕਾਰ ਦੀ ਕਾਮਨਾ ਨਹੀਂ ਹੈ।
ਭਗਤ ਜਨਾਂ ਕਾ ਰਾਖਣ ਹਾਰ।
ਜੋ ਮਹਾਰਾਜ ਦੇ ਭਗਤ ਸੰਤ ਹਨ, ਉਹਨਾਂ ਦੀ ਮੇਰਾ ਵਾਹਿਗੁਰੂ ਰੱਖਿਆ ਕਰਨ ਵਾਲਾ ਹੈ।
ਸੰਤ ਜੀਵ ਹੈ ਜਪ ਪ੍ਰਾਨ ਆਧਾਰਾ।
ਸੰਤ ਭਗਤ ਤਾਂ ਉਹਦਾ ਨਾਮ ਜਪ ਕੇ ਜਿਉਂਦੇ ਹੈ। ਉਹ ਕੈਸਾ ਪਰਮੇਸ਼ਰ ਹੈ, ਸਾਰਿਆਂ ਦੇ ਪ੍ਰਾਣਾਂ ਦਾ ਆਸਰਾ ਰੂਪ ਹੈ,
ਕਰਨ ਕਾਰਨ ਸਮਰੱਥ ਸੁਆਮੀ।
ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ, ਸਰਬ ਕਲਾ ਸਮਰੱਥ ਮਾਲਕ ਹੈ।
ਨਾਨਕ ਤਿਸ ਕੁਰਬਾਨ ਹੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਤੋਂ ਕੁਰਬਾਨ ਜਾਈਏ ਹੇ ਪਿਆਰਿਓ। ਇਹ 32 ਸ਼ਬਦ ਗੁਰੂ ਅਰਜਨ ਸਾਹਿਬ ਜੀ ਨੇ ਇਸ ਪ੍ਰਕਾਰ ਉਚਾਰਨ ਕੀਤੇ ਹਨ। ਅੱਗੇ ਮਹਾਰਾਜ ਸਾਹਿਬ ਨੌਵੇਂ ਪਾਤਸ਼ਾਹ ਦੀ ਬਾਣੀ ਆਰੰਭ ਹੁੰਦੀ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਵਾਂ। ਹਰ ਕੋ ਨਾਮ ਸਦਾ ਸੁਖਦਾਈ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਗੁਰੂ ਮਹਾਰਾਜ ਸਾਹਿਬ ਜਿਸ ਵਕਤ ਪਟਨੇ ਸਾਹਿਬ ਨਿਵਾਸ ਕਰ ਰਹੇ ਸਨ, ਉਸ ਵਕਤ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਦੇਖ ਕੇ ਤ੍ਰਿਪਤ ਹੁੰਦੀ ਸੀ। ਗੁਰੂ ਮਹਾਰਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ ਬਣ ਕੇ ਰੱਖਿਆ ਕਰਨ ਵਾਲੇ ਸਤਿਗੁਰੂ ਜੀ ਨੂੰ ਸਿੱਖਾਂ ਨੂੰ ਪੁੱਛਿਆ, ਮਹਾਰਾਜ ਸਦਾ ਸੁਖਦਾਇਕ ਕੌਣ ਹੈ ਸੰਸਾਰ ਵਿੱਚ, ਆਪ ਕਿਰਪਾ ਕਰਕੇ ਦੱਸੋ। ਤਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਪਰਮ ਪਵਿੱਤਰ ਉਪਦੇਸ਼ ਸੰਗਤਾਂ ਨੂੰ ਬਖਸ਼ਦੇ ਹੋਏ ਫਰਮਾਉਂਦੇ ਹਨ, ਇਹ ਪਟਨੇ ਸਾਹਿਬ ਵਿੱਚ ਬਾਣੀ ਉਚਾਰੀ ਹੈ।
ਹਰ ਕੋ ਨਾਮ ਸਦਾ ਸੁਖਦਾਈ।
ਸਤਿਗੁਰੂ ਮਹਾਰਾਜ ਕਹਿੰਦੇ, ਹੇ ਗੁਰਸਿੱਖੋ, ਪਰਮੇਸ਼ਰ ਦਾ ਜਿਹੜਾ ਨਾਮ ਹੈ ਹਰੀ ਦਾ, ਹਰੀ ਹਰਤੀ ਪਾਪਾਨੀ ਦੁਸ਼ਟ ਚਿੱਤ ਰਪੀ ਸਮਰਤਾ, ਜਿਹੜਾ ਦੁਸ਼ਟ ਚਿੱਤ ਨਾਲ ਵੀ ਸਿਮਰੇ ਉਹਦੇ ਵੀ ਪਾਪਾਂ ਨੂੰ ਹਰੀ ਹਰਨ ਵਾਲਾ ਹੈ। ਜਿਹੜਾ ਸਰਧਾ ਨਾਲ ਸਿਮਰੇ ਉਹਨੂੰ ਕਿਉਂ ਨਾ ਸੁਖਦਾਇਕ ਹੋਵੇਗਾ। ਸੋ ਐਸਾ ਜੋ ਪਰਮੇਸ਼ਰ ਦਾ ਨਾਮ ਹੈ ਉਹ ਸਦਾ ਸਦਾ ਸੁੱਖਾਂ ਦੇ ਦੇਣ ਵਾਲਾ ਹੈ।
ਜਾ ਕਉ ਸਿਮਰ ਅਜਾ ਮਲ ਉਧਰਿਓ।
ਵੇਖੋ ਅਜਾਮਲ ਜਿਹੜਾ ਪਾਪੀ ਸੀ, ਜਿਸ ਮਹਾਰਾਜ ਦਾ Simran ਕਰਕੇ ਇਹ ਵੀ ਉਧਰ ਗਿਆ, ਮੁਕਤ ਹੋ ਗਿਆ।
ਗਨ ਕਾ ਹੂੰ ਗਤ ਪਾਈ।
ਤੇ ਗਨਕਾ ਜਿਹੜੀ ਸੀ ਪਾਪ, ਗਨਕਾ ਪਾਪਣ ਹੋਏ ਕੇ ਪਾਪਾਂ ਦਾ ਗਲਹਾਰ ਪਰੋਤਾ, ਮਹਾਂਪੁਰਖ ਅਚਾਨਚੱਕ ਗਨਕਾ ਵਾੜੇ ਆਏ ਖੜੋਤਾ। ਦੁਰਮੁਖ ਦੇਖ ਦਿਆਲ ਹੋਏ ਹੱਥੋਂ ਤੁਹ ਤਿਸ ਨੂੰ ਤੋਤਾ, ਲਿਵ ਲਾਗੇ ਤਿਸ ਤੋਤੇ ਨਿਤ ਪੜਾਵੇ ਕਰੇ ਸੋਤਾ। ਗਈ ਬਕੁੰਠ ਭਵਾਨ ਚੜ ਨਰਕੈ ਵਿੱਚ ਨਾ ਖਾਧੋ ਸੁਗੋਤਾ। ਇਸ ਪ੍ਰਕਾਰ ਬੇਸਵਾ ਸੂਆ ਪ੍ਰਾਪਤ ਗਨਕਾ ਤਰੀ ਤੋਤੇ ਨੂੰ ਮਹਾਰਾਜ ਨਾਮ ਜਪਾਉਂਦੀ ਦਾ ਉਧਾਰ ਹੋ ਗਿਆ ਸੀ। ਇਉਂ ਗਨਕਾ ਹੂੰ ਗਤ ਪਾਈ। ਇਸੇ ਪ੍ਰਕਾਰ ਇੱਕ ਸਾਹਿਬ ਜਨਕਪੁਰੀ ਵਿੱਚ ਗਨਕਾ ਸੀ, ਉਹ ਵੀ 9 ਮੁਨੀਆਂ ਦੀ ਸੰਗਤ ਕਰਕੇ ਉਸ ਨਿਹਾਲ ਹੋਈ ਸੀ। ਅਤੇ ਇੱਕ ਪਿੰਗਲਾ ਵੇਸਵਾ ਸੀ, ਉਸ ਨੇ ਵੀ ਗਤੀ ਪਾਉਣਾ ਕੀਤੀ। ਇਹ ਸਾਧ ਸੰਗਤ ਜੀ ਸੂਰਦਾਸ ਜਿਹੜਾ ਭਗਤ ਹੋਇਆ ਉਸਦੇ ਵਕਤ ਇਹ ਗਨਕਾ ਹੋਈ ਹੈ।
ਇਹ ਬੇਸਵਾ ਜਿਹੜੀ ਸੀ ਹਰ ਵਕਤ ਆਪਣੇ ਪੇਸ਼ੇ 'ਚ ਲੱਗੀ ਰਹਿੰਦੀ ਸੀ। ਤੇ ਇਹ ਜਿਹੜਾ ਬਿੱਲ ਮੰਗਲੇ ਦਾ ਨਾਮ ਸੀ ਪਹਿਲਾਂ ਸੂਰਦਾਸ ਦਾ, ਇਹ ਬਾਹਰ ਸ਼ਿਵਾਲਾ ਸੀ ਨਦੀ ਦੇ ਕਿਨਾਰੇ ਤੇ, ਉੱਥੋਂ ਦੂਸਰੇ ਪਾਸੇ ਨਦੀ ਦੇ ਕਿਨਾਰੇ ਤੇ ਬੇਸਵਾ ਦਾ ਥਾਂ ਸੀ। ਉਸ ਵੱਲੇ ਝਾਕਦਾ ਰਿਹਾ ਕਰੇ ਤੇ ਠਾਕੁਰ ਦੀ ਪੂਜਾ ਕਰਦਾ ਹੋਇਆ। ਇੱਕ ਦਿਨ ਦੀ ਗੱਲ ਹੈ, ਬਰਸਾਤ ਦੇ ਹੋਣੇ ਕਰਕੇ ਬੱਦਲਾਂ ਕਰਕੇ ਸੂਰਜ ਨਾ ਬਾਹਰ ਨਿਕਲਿਆ, ਬੜਾ ਭਾਰੀ ਹਨੇਰਾ ਛਾਇਆ ਹੋਇਆ ਸੀ। ਇਹ ਉਸ ਬੇਸਵਾ ਦੇ ਦੇਖਣ ਤੋਂ ਬਿਨਾਂ ਬਿਲ ਮੰਦਰ ਜੀ ਦਾ ਮੰਗਲ ਜੀ ਦਾ ਨਾਮ ਸੀ, ਅਕੜਾ ਕੇ ਸਾਧ ਸੰਗਤ ਨਦੀ ਦੇ ਕਿਨਾਰੇ ਆਇਆ। ਨਦੀ ਦੇ ਕਿਨਾਰੇ ਇੰਨਾ ਇਹਦੇ ਅੰਦਰ ਆਸ਼ਕੀ ਲੱਗੀ, ਇੱਕ ਮੁਰਦਾ ਤਰਿਆ ਜਾਂਦਾ ਸੀ, ਮਰਿਆ ਹੋਇਆ, ਉਹਨੂੰ ਤੁਲਾ ਸਮਝ ਕੇ ਉਹਦੇ ਤੇ ਚੜ੍ਹ ਗਿਆ। ਚੜ੍ਹ ਕੇ ਸਾਧ ਸੰਗਤ ਜੀ ਨਦੀ ਦੇ ਪਾਰ ਜਾ ਲੱਗਾ। ਜਾ ਕੇ ਬੇਸਵਾ ਦੇ ਮੰਦਿਰ 'ਚ ਵੜਨ ਲੱਗਾ, ਉਹਦੇ ਬੂਹੇ ਅੜੇ ਹੋਏ ਸਨ। ਉਸ ਵੇਲੇ ਜਦੋਂ ਬੂਹੇ ਅੜੇ ਵੇਖੇ ਤੇ ਇਸ ਨੇ ਕਿਹਾ, ਮੇਰੇ ਵਾਸਤੇ ਕਮੰਦ ਕੋਈ ਲਟਕਾਇਆ ਹੋਣਾ। ਇੱਕ ਅਸਰਾਲ ਸੱਪ ਸੀ, ਉਹਦੇ ਬਨੇਰੇ ਦੇ ਵਿੱਚੋਂ ਠਾਹ ਨੂੰ ਪਨਾਲੇ ਵੀ ਦੀ ਲਮਕਦਾ ਸੀ, ਉਹਨੂੰ ਕਮੰਦ ਜਾਣ ਕੇ ਉਹਦੇ ਉੱਤੇ ਚੜ੍ਹਿਆ। ਜਿਸ ਵੇਲੇ ਤਹਾਂ ਚੜ੍ਹਿਆ ਤੇ ਉਸ ਵੇਲੇ ਖੜਕਾ ਹੋਇਆ। ਬੇਸਵਾ ਨੇ ਕਿਹਾ, ਤੂੰ ਕੌਣ ਹੈ? ਇਹ ਕਹਿੰਦਾ, ਮੈਂ ਤੇਰੇ ਹਰ ਰੋਜ਼ ਦਰਸ਼ਨ ਕਰਨ ਵਾਲਾ। ਕਹਿਣ ਲੱਗੀ, ਤੂੰ ਕਿਵੇਂ ਆ ਗਿਆ? ਕਹਿਣ ਲੱਗਾ, ਤੈਂ ਮੈਨੂੰ ਤੁਲਾ ਭੇਜਿਆ ਸੀ ਅਤੇ ਹੁਣ ਕਿ ਇੱਥੇ ਤੈਂ ਰੱਸਾ ਮੈਨੂੰ ਲਮਕਾਇਆ। ਜਦੋਂ ਵੇਖਿਆ ਅਸਰਾਲ ਲਮਕਦੀ, ਕਹਿੰਦੀ, ਓਹੋ ਹੇ ਪੁਰਖਾ, ਇਹ ਮੇਰੇ ਖੋਟੇ ਸਰੀਰ ਦੇ ਪਿੱਛੇ ਤੋਂ ਆਪਣੇ ਜੀਵਨ ਬਤੀਤ ਗੰਦੇ ਪਾਸੇ ਲਾਤਾ ਹੈ, ਜੇ ਪਰਮੇਸ਼ਰ ਦੀ ਭਗਤੀ ਕਰਦਾ ਚੰਗਾ ਨਾ ਹੋ ਜਾਂਦਾ ਤੂੰ। ਇਹ ਸੁਣ ਕਰਕੇ ਫੇਰ ਕਹਿੰਦੀ, ਚੱਲ ਕਿਹੜਾ ਤੁਲਾ ਭੇਜਿਆ ਉਹਨੂੰ ਵੇਖਾਂ। ਦੀਵਾ ਲੈ ਕੇ ਗਈ ਤੇ ਮੁਰਦਾ ਬੰਨਿਆ ਹੋਇਆ ਕਿਨਾਰੇ ਤੇ ਵੇਖਿਆ। ਕਹਿੰਦੀ, ਤੂੰ ਇਸ ਮੇਰੀ ਹੱਡ ਚੰਮ ਦੀ ਇੱਛਾ 'ਚ ਮੁਰਦੇ ਨੂੰ ਤੂੰ ਤੁਲਾ ਸਮਝਿਆ ਹੈ, ਅਸਰਾਲ ਨੂੰ ਰੱਸਾ ਸਮਝਿਆ ਹੈ। ਜੇ ਇੰਨਾ ਪੇਰ ਮੇਰੇ ਸਰੀਰ ਨਾਲ ਲਾਇਆ ਨਾ ਰੱਬ ਨਾਲ ਲਾਉਂਦਾ ਮੁਕਤ ਨਾ ਹੋ ਜਾਂਦਾ। ਇਹ ਗੱਲ ਸੁਣ ਕਰਕੇ ਇਹਦਾ ਤਾਂ ਕੱਚਾ ਵਿਰਾਗ ਸੀ ਤੇ ਬੇਸਵਾ ਉਸ ਵੇਲੇ ਵਿਰਾਗ ਦੇ ਸਹਿਤ ਹੋ ਕੇ ਪਰਮੇਸ਼ਰ ਦਾ ਭਜਨ ਕਰਨ ਲੱਗ ਗਈ। ਜਿੱਥੇ ਰਹਿੰਦਾ ਸੀ ਉਸ ਥਾਂ ਤੋਂ ਵੱਖਰੀ ਉਹ ਭਜਨ ਕਰਨ ਲੱਗ ਗਈ। ਪਰਮੇਸ਼ਰ ਦੇ ਵਿਰਾਗ 'ਚ ਆ ਕੇ ਬੇਸਵਾ ਦਾ ਪੇਸ਼ਾ ਛੱਡ ਦਿੱਤਾ। ਇਹ ਬਿਲ ਮੰਗਲ ਦਾ ਜਿਹੜਾ ਸੀ ਇਹ ਵੀ ਬਾਹਰ ਜਾ ਕੇ ਉਜਾੜ 'ਚ ਅੱਖਾਂ ਮੀਚ ਕੇ ਬਹਿ ਰਿਹਾ ਕਰੇ। ਇੱਕ ਸ਼ਾਹੂਕਾਰ ਸੀ, ਇਹਨੂੰ ਪ੍ਰਸ਼ਾਦਾ ਹਮੇਸ਼ਾ ਲਿਜਾਂਦਾ ਸੀ। ਉਹ ਇੱਕ ਦਿਨ ਸ਼ਾਹੂਕਾਰ ਨੂੰ ਕੰਮ ਸੀ, ਸ਼ਾਹੂਕਾਰ ਨੇ ਭੇਜਤੀ, ਪ੍ਰਸਾਦਾ ਲੈ ਗਏ, ਇਹਦੀਆਂ ਅੱਖਾਂ ਖੁੱਲੀਆਂ ਸਨ। ਉਹਦਾ ਰੂਪ ਵੇਖ ਕੇ ਇਹਦਾ ਚਿੱਤ ਡੋਲ ਗਿਆ। ਮਗਰੇ ਆ ਗਿਆ ਘਰ 'ਚ। ਸ਼ਾਹੂਕਾਰ ਨੂੰ ਪੁੱਛਿਆ, ਮਹਾਰਾਜ ਕਿਵੇਂ ਆਏ ਹੋ? ਉਸ ਵੇਲੇ ਮਨ ਦੇ ਅੰਦਰ ਬਹੁਤ ਵਿਰਾਗ ਹੋ ਗਿਆ। ਕਹਿਣ ਲੱਗਾ ਵੀ ਐਂ ਕਰ ਸ਼ਾਹੂਕਾਰ, ਤੋੜ ਗਰਮ ਕਰਕੇ ਇਹਨਾਂ ਮੇਰੀਆਂ ਅੱਖਾਂ ਦਾ ਦੋਸ਼ ਹੈ, ਮੇਰੀਆਂ ਅੱਖਾਂ 'ਚ ਫੇਰ ਦੇ। ਉਹ ਕਹੇ, ਨਾ ਮਹਾਰਾਜ ਇਉਂ ਨਾ ਕਰੋ। ਨਹੀਂ ਕਹਿੰਦਾ, ਇਸੇ ਤਰ੍ਹਾਂ ਕਰ। ਇਉਂ ਜ਼ਬਰਦਸਤੀ ਜਦੋਂ ਸ਼ਾਹੂਕਾਰ ਤੋਂ ਕਰਾ ਕੇ ਅੱਖਾਂ 'ਚ ਤੋੜ ਫੇਰ ਕੇ ਅੰਨ੍ਹੀਆਂ ਕਰ ਲਈਆਂ, ਉਹਨਾਂ ਨਾਮ ਸੂਰਦਾਸ ਇਹਨਾਂ ਦਾ ਪੈ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਸੂਰਦਾਸ ਪਰਮੇਸ਼ਰ ਦੇ ਭਜਨ 'ਚ ਲੀਨ ਹੋ ਗਿਆ।
ਇੱਕ ਦਿਨ ਦੀ ਗੱਲ ਹੈ, ਇਹਨੂੰ ਅਤੀਸਾਰ ਲੱਗ ਗਏ, ਮਰੋੜੇ ਲੱਗ ਗਏ। ਉਸ ਵੇਲੇ ਮਹਾਰਾਜ ਨੇ ਸਰਗੁਣ ਸਰੂਪ ਧਾਰ ਕੇ ਦੀ ਸਫਾਈ ਕੀਤੀ। ਇਸ ਤਰ੍ਹਾਂ ਸਫਾਈ ਕੀਤੀ ਤੇ ਹੱਥ ਫੜ ਲਿਆ ਮਹਾਰਾਜ ਦਾ। ਕਹਿਣ ਲੱਗੇ ਤੁਸੀਂ ਕੌਣ ਹੋ? ਮਹਾਰਾਜ ਚੁੱਪ ਕਰ ਰਹੇ, ਬੋਲੇ ਨਾ। ਉਸ ਵੇਲੇ ਜਦੋਂ ਬੋਲੇ ਨਾ, ਫਿਰ ਕਹਿੰਦਾ ਮੇਰੇ ਦਿਲ ਚੋਂ ਕਿੱਧਰ ਭੱਜ ਜਾਓਗੇ? ਉਸ ਵੇਲੇ ਫਿਰ ਮਹਾਰਾਜ ਨੇ ਦਰਸ਼ਨ ਇਹਨੂੰ ਦਿੱਤੇ। ਦਰਸ਼ਨ ਦਿੱਤੇ, ਆਪ ਸੂਰਮੇ ਬਣ ਕੇ ਬੈਠ ਗਏ ਤੇ ਇਹਨੂੰ ਸਜਾਖਾ ਬਣਾ ਦਿੱਤਾ। ਕਹਿਣ ਲੱਗਾ ਮਹਾਰਾਜ ਤੁਸੀਂ ਆਪ ਦੀਆਂ ਅੱਖਾਂ ਦੇਖ ਕੇ ਮੈਨੂੰ ਆਪ ਦੇ ਦਰਸ਼ਨ ਕਰਾਏ ਹੈ, ਜੇ ਤੁਸੀਂ ਹੋਰ ਅੱਖਾਂ ਦੇ ਦਿੰਦੇ ਤੁਹਾਡੇ ਕੋਲ ਘਰ ਘਾਟਾ ਸੀ। ਕਹਿੰਦੇ ਸੂਰਦਾਸਾ ਇੱਕ ਜਨਮ ਹੋਰ ਧਾਰ ਲੈ, ਅੱਖਾਂ ਤੈਨੂੰ ਦੇ ਦਿੰਦੇ ਆ। ਸੁਣ ਕੇ ਕਹਿੰਦਾ ਨਾ ਮਹਾਰਾਜ ਜਨਮ ਨਾ ਦਿਓ, ਮੈਂ ਸੂਰਦਾਸ ਹੀ ਚੰਗਾ ਹੈ, ਇਸੇ ਜਨਮ 'ਚ ਮੈਨੂੰ ਨਿਹਾਲ ਕਰ ਦਿੱਤਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸੂਰਦਾਸ ਦਾ ਸ਼ਬਦ ਆਉਂਦਾ ਹੈ, ਛਾੜ ਮਨ ਹਰ ਬਿਮੁਖਨ ਕੋ ਛੱਡ। ਉਹ ਵੀ ਬੇਸਵਾ ਸੀ। ਫਿਰ ਸੂਰਦਾਸ ਨੂੰ ਜੋ ਦਰਸ਼ਨ ਮਹਾਰਾਜ ਦਿੱਤੇ ਤੇ ਰੋਜ਼ ਭੋਜਨ ਦੇ ਵਾਸਤੇ ਆਪ ਲਿਆਇਆ ਕਰਨ। ਇਹ ਬੇਸਵਾ ਨੂੰ ਦੱਸਿਆ ਕਿ ਮੈਨੂੰ ਤਾਂ ਮਹਾਰਾਜ ਦੇ ਦਰਸ਼ਨ ਹੋ ਗਏ ਹੈ, ਮੇਰੀ ਆਪ ਪ੍ਰਤਿਪਾਲਾ ਕਰਦੇ ਹੈ। ਇਹ ਬੇਸਵਾ ਕਹਿਣ ਲੱਗੀ, ਉਹ ਭੋਜਨ ਦੇਣ ਲੱਗਾ ਕਿ ਜੇ ਅੰਤਰਜਾਮੀ ਮੈਨੂੰ ਆਪ ਦੇ ਤਾਂ ਲਵਾਂਗੀ। ਫਿਰ ਮਹਾਰਾਜ ਸਾਹਿਬ ਨੇ ਇਹਨੂੰ ਵੀ ਨਿਹਾਲ ਕਰਤਾ ਸੀ। ਇਸ ਪ੍ਰਕਾਰ ਉਹ ਬੇਸਵਾ ਜਿਹੜੀ ਸੀ ਇਸ ਦੇ ਅਜਾਮਲ ਦੇ ਨਾਲ ਦੀ ਵੀ ਤੇ ਪੰਡਰਪੁਰ ਹੈ ਪਿੰਗਲਾ ਵੇਸਵਾ ਜਿਹੜੀ ਸੀ ਜਨਕ ਤੇ ਮੋਹਿਤ ਹੋਈ ਸੀ, ਤੇ ਜਿਹੜੀ ਜੀ ਤੇ ਬਿਲ ਮੰਗਲ ਮੋਹਿਤ ਹੋਇਆ ਸੀ, ਇਸ ਦਾ ਵੀ ਸੱਚੇ ਪਾਤਸ਼ਾਹ ਨੇ ਉਧਾਰ ਕੀਤਾ। ਗਨਕਾ ਉਸ ਗਨਕਾ ਨੂੰ ਵੀ ਗਤ ਪਾਈ, ਕਲਿਆਣ ਪਾਈ, ਨਾਲੇ ਸੂਰਦਾਸ ਦਾ ਉਧਾਰ ਹੋਇਆ, ਨਾਲੇ ਉਸ ਬੇਸਵਾ ਦਾ।
ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕਉ ਰਾਜ ਸਭਾ ਮੈਂ।
ਹੋਰ ਸੁਣੋ, ਕਹਿੰਦੇ ਪੰਚਾਲੀ ਕੋ ਰਾਜ ਸਮ। ਪੰਚਾਲੀ ਜੋ ਪੰਚਾਲ ਦੇਸ਼ ਦਾ ਇਹ ਰਾਜਾ ਸੀ, ਦਰੁਪਦ ਰਾਜਾ ਸੀ ਜਿਹੜਾ, ਇਹ ਪੰਚਾਲ ਦੇਸ਼ ਦਾ ਰਾਜਾ ਸੀ। ਪੰਜਾਬ ਦਾ ਨਾਮ ਪੰਚਾਲ ਸੀ ਪਹਿਲਾ ਨਾਮ। ਜਦੋਂ ਮੁਸਲਮਾਨ ਆਏ ਇਹਨਾਂ ਨੂੰ ਪੰਜਾਬ ਨਾਮ ਕਰਤਾ, ਪੰਜ ਆਬ ਬਣਾਤਾ। ਉਹ ਪੰਜਾਂ ਜਲਾਂ ਦੇ ਵਗਣੇ ਕਰਕੇ ਇਹਦਾ ਨਾਮ ਪੰਚਾਲ ਦੇਸ਼ ਸੀ। ਤੇ ਫਿਰ ਇਹ ਪੰਜਾਬ ਸ਼ਬਦ ਮੁਸਲਮਾਨਾਂ ਨੇ ਰੱਖ ਦਿੱਤਾ ਨਾਮ, ਜਿਵੇਂ ਤੀਰਥਾਂ ਦੇ ਹੋਰ ਪ੍ਰਾਗਰਾ ਦਾ ਨਾਮ ਇਲਾਹਾਬਾਦ ਰੱਖ ਦਿੱਤਾ ਅਤੇ ਅਯੁੱਧਿਆ ਨਾਮ ਫੈਜ਼ਾਬਾਦ ਰੱਖ ਦਿੱਤਾ। ਇਸ ਪ੍ਰਕਾਰ ਕਾਂਸੀ ਦਾ ਨਾਮ ਬਨਾਰਸੀ ਰੱਖ ਦਿੱਤਾ। ਇਸ ਪ੍ਰਕਾਰ ਇਹ ਨਾਮ ਬਦਲ ਦਿੱਤੇ ਸਨ। ਇਹ ਪੰਚਾਲ ਦੇਸ਼ ਦਾ ਰਾਜ ਦਰੁਪਦ ਸੀ ਜਿਹੜਾ, ਉਹਦੀ ਪੁੱਤਰੀ ਸੀ ਸਾਧ ਸੰਗਤ ਜੀ ਦਰੋਪਦਾ। ਇਹਦੀ ਰਾਜ ਸਭਾ 'ਚ ਜਿਹੜਾ ਦੁਰਯੋਧਨ ਸੀ, ਇਹ ਇਹਦੀ ਬੇਪਤੀ ਕਰਨੀ ਚਾਹੁੰਦਾ ਸੀ, ਨਗਨ ਕਰਨੀ ਚਾਹੁੰਦਾ ਸੀ। ਮਹਾਰਾਜ ਸਾਹਿਬ ਨੂੰ ਇਸ ਪੰਚਾਲੀ ਦੀ ਜਾਂ ਪੰਜਾਂ ਦੀ ਆਲੀ ਸੀ ਜਿਹੜੀ ਕੁੰਤੀ ਦੇ ਕੋਲੇ ਅਰਜਨ ਜਦੋਂ ਵਿਆਹ ਕੇ ਲਿਆਇਆ, ਉਸ ਵੇਲੇ ਕੁੰਤੀ ਨੂੰ ਕਹਿਣ ਲੱਗਾ ਕਿ ਮਾਤਾ ਜੀ ਚੀਜ਼ ਜੋ ਕੋਈ ਲਿਆਵੇ, ਕਹਿੰਦੇ ਭਾਈ ਭਰਾ ਸਾਰੇ ਵੰਡ ਲਓ, ਇਹ ਪੰਜਾਂ ਦੀ ਅਲੀ ਕਹਾਇਆ ਹੈ। ਇਸ ਪ੍ਰਕਾਰ ਵੀ ਨਾਂ ਹੈ। ਦੂਸਰਾ ਪੰਚਾਲੀ, ਪੰਚਾਲ ਦੇਸ਼ ਦੇ ਰਾਜੇ ਸਨ ਉਸ ਵੇਲੇ ਇਹ ਪਾਂਡੋ, ਇਹਨਾਂ ਦੇ ਅਲੀ ਸੀ, ਇਹਨਾਂ ਦੀ ਸਖੀ ਸੀ। ਇਹਨੂੰ ਰਾਜ ਸਭਾ ਵਿੱਚ
RAM ਨਾਮ ਸੁਧ ਆਈ,
ਪਰਮੇਸ਼ਰ ਦੇ ਨਾਮ ਜਪਣ ਦੀ ਸੁੱਧ ਗਿਆਤ ਆ ਗਈ।
ਤਾ ਕੋ ਦੂਖ ਹਰਿਓ ਕਰਨਾ ਮੈਂ।
ਇਸ ਕਰਕੇ ਉਸ ਪਰਮੇਸ਼ਰ ਨੇ ਇਹਨਾਂ ਦੁੱਖ ਕਿਰਪਾਲੂ ਨੇ ਦ੍ਰੋਪਦਾ ਦਾ ਸਾਰੀ ਹੂੰ ਕੀ ਨਾਰੀ ਹੈ ਕਿ ਨਾਰੀ ਹੂੰ ਕੀ ਸਾਰੀ ਹੈ। ਸੂਰਦਾਸ ਨੂੰ ਸੂਰ ਸਾਗਰ ਗ੍ਰੰਥ ਵਿੱਚ ਲਿਖਿਆ ਹੈ ਕਿ ਇਹ ਸਾੜੀਆਂ ਦੀ ਇਸਤਰੀ ਬਣੀ ਹੈ ਕਿ ਇਸਤਰੀ ਚੋਂ ਸਾੜੀਆਂ ਪੈਦਾ ਹੁੰਦੀਆਂ। ਐ ਕੱਪੜ ਕੋਟ ਸਾਰੇ ਨੂੰ ਭਾਈ ਗੁਰਦਾਸ ਜੀ ਲਿਖਦੇ, ਥੱਕੇ ਦੂਤ ਨਾ ਪਾਰ ਬਸਾਂਦੀ। ਇਸ ਪ੍ਰਕਾਰ ਮਹਾਰਾਜ ਨੇ ਰਾਮ ਦਾ ਨਾਮ ਜਦੋਂ ਜਪਿਆ, ਇਹਨੂੰ ਗਿਆਤ ਆ ਗਈ ਕਿ ਮੇਰੀ ਰੱਖਿਆ ਮਹਾਰਾਜ ਕਰਨਗੇ।
ਤਾ ਕੋ ਦੂਖ ਹਰਿਓ ਕਰਨਾ ਮੈਂ।
ਉਸ ਵੇਲੇ ਦ੍ਰੋਪਦਾ ਨੂੰ ਨਗਨ ਨਹੀਂ ਕਰ ਸਕੇ। ਇਸ ਪ੍ਰਕਾਰ ਉਹਦਾ ਦੁੱਖ ਮੇਟਿਆ, ਮਹਾਰਾਜ ਜੀ ਨੇ ਪਰਦਾ ਰੱਖਿਆ।
ਆਪਣੀ ਪੈਜ ਵਢਾਈ,
ਆਪਣੀ ਜਾਣ ਕੇ ਉਹਦੀ ਪੈਜ ਵਧਾਉਣਾ ਕੀਤੀ, ਆਪਣੀ ਦਾਸੀ ਜਾਣ ਕਰਕੇ ਇਸ ਪ੍ਰਕਾਰ ਘਰ ਆਈ, ਠਾਕੁਰ ਮਿਲੇ, ਪੈਜ ਰਹੇ ਬੋਲੇ ਸ਼ਰਮਾਂਦੀ, ਪੈਜ ਰੱਖੀ ਮਹਾਰਾਜ ਜੀ ਨੇ।
ਜਿਹ ਨਰ ਜਸ ਕਿਰਪਾ ਨਿਧ ਗਾਇਓ।
ਇਉਂ ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਐਵੇਂ ਪੰਚਾਂ ਦੀ ਅਲੀ, ਪੰਜਾਂ ਤੱਤਾਂ ਦੀ ਅਲੀ ਜਿਹੜੀ ਸਖੀ ਬੁੱਧੀ ਹੈ, ਇਹ ਰਾਜ ਅਗਿਆਨ ਦੇ ਰਾਜ ਦੀ ਸਭਾ ਵਿੱਚ ਹਰ ਵਕਤ ਫਸੀ ਰਹਿੰਦੀ ਹੈ।
RAM ਨਾਮ ਸੁਧ ਆਈ,
ਜਿਸ ਨੂੰ ਪਰਮੇਸ਼ਰ ਦੇ ਨਾਮ ਜਪਣ ਦੀ ਬੁੱਧੀ ਨੂੰ ਸੁੱਧ ਗਿਆਤ ਆ ਗਈ ਹੈ,
ਤਾ ਕੋ ਦੂਖ ਹਰਿਓ ਕਰਨਾ ਮੈਂ।
ਉਹਨਾਂ ਨੂੰ ਇਹ ਕਾਮ ਕ੍ਰੋਧ ਬੇਪਤ ਨਹੀਂ ਉਹਨਾਂ ਦੀ ਬੁੱਧੀ ਨੂੰ ਕਰ ਸਕਦੇ। ਉਹਨਾਂ ਦਾ ਜੰਮਣ ਮਰਨ ਦਾ ਦੁੱਖ ਮੇਟਦਾ ਕਿਰਪਾਲੂ ਸਰੂਪ ਨੇ।
ਆਪਣੀ ਪੈਜ ਵਢਾਈ,
ਆਪਣੀ ਜਾਣ ਕੇ ਬ੍ਰਹਮ ਵੇਤੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਜਾਣ ਕੇ ਉਹਨਾਂ ਦੀ ਪੈਜ ਵਧਾਉਣਾ ਕੀਤੀ ਹੈ।
ਜਿਹ ਨਰ ਜਸ ਕਿਰਪਾ ਨਿਧ ਗਾਇਓ।
ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਦੇ ਜਸ ਨੂੰ ਗਾਉਣਾ ਕੀਤਾ ਹੈ, ਉਹਨਾਂ ਦੇ ਸੱਚੇ ਪਾਤਸ਼ਾਹ ਸਹਾਇਕ ਹੋਏ ਆ, ਰੱਖਿਆ ਕੀਤੀ ਅੰਤਰਯਾਮੀ ਨੇ।
ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ,
ਸ੍ਰੀ ਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਜੀ ਬੋਲਦੇ ਹਨ, ਅਸੀਂ ਇਸੇ ਭਰੋਸੇ ਕਰਕੇ
ਗਹੀ ਆਨ ਸਰਨਾਈ।
ਪਰਮੇਸ਼ਰ ਦੀ ਆ ਕੇ ਸ਼ਰਨ ਮਨੁੱਖਾ ਜਨਮ ਗ੍ਰਹਿਣ ਕੀਤੀ। ਤੁਸੀਂ ਵੀ ਹੇ ਭਾਈ ਮਹਾਰਾਜ ਦੀ ਸ਼ਰਨਾ ਲਓ ਤੇ ਗ੍ਰਹਿਣ ਕਰੋ ਆ ਕੇ।
ਮਾਰੂ ਮਹੱਲਾ ਨਾਵਾਂ, ਅਬ ਮੈਂ ਕਹਾਂ ਕਰੋ ਰੀ ਮਾਈ।
ਜਿਗਿਆਸੂ ਵੱਲੋਂ ਪ੍ਰਸ਼ਨ, ਹੇ ਮਾਤਾ ਪਿਤਾ ਰੂਪ ਗੁਰੂ, ਮੈਂ ਹੁਣ ਕਿਸ ਪ੍ਰਕਾਰ ਕਰਾਂ ਆਪਣੇ ਬਚਾਅ ਵਾਸਤੇ?
ਸਗਲ ਜਨਮ ਵਿਖਿਅਨ ਸਿਉ ਖੋਇਆ,
ਮੈਂ ਤਾਂ ਸਾਰਾ ਹੀ ਜਨਮ ਵਿਸ਼ਿਆਂ ਦੀ ਕੁਸੰਗਤ ਵਿੱਚ ਗਵਾ ਲਿਆ ਹੈ।
ਸਿਮਰਿਓ ਨਾਹਿ ਕਨਾਈ।
ਕਦੇ ਵੀ ਕਨਾਈ ਕਾਨ ਰੂਪਾਂ ਨੂੰ ਧਾਰਨ ਵਾਲਾ, ਕ੍ਰਿਸ਼ਨ ਆਦਿਕ ਰੂਪਾਂ ਨੂੰ ਧਾਰਨ ਵਾਲੇ ਪਰਮੇਸ਼ਰ ਦਾ ਕਦੇ ਵੀ Simran ਨਹੀਂ ਕੀਤਾ। ਸਿਮਰਿਓ ਨਾ ਹਿੱਕ ਨਾਈ, ਕਦੇ ਹਿੱਕ ਪਰਮੇਸ਼ਰ ਦਾ ਨਾਮ ਨਹੀਂ ਕਦੇ ਸਿਮਰਿਆ। ਸਿਮਰਿਓ ਨਾ ਹਿੱਕ ਨਾਈ, ਕਨਈਆ ਨਾਮ ਕੈ ਨਾਮ ਹੈ ਸੁਖ ਦਾ, ਸੁਖ ਰੂਪੀ ਜਿਸ ਦੀ ਨਾਈ ਨਾਮ ਹੈ ਚੇਸ਼ਟਾ। ਸੁਖ ਰੂਪੀ ਜਿਸ ਪਰਮੇਸ਼ਰ ਦੀ ਚੇਸ਼ਟਾ ਹੈ, ਉਹਦਾ ਕਦੇ ਵੀ ਮੈਂ ਭਜਨ ਨਹੀਂ ਕੀਤਾ ਹੈ।
ਰਹਾਉ ਕਾਲ ਫਾਸ ਜਬ ਘਰ ਮੈਂ ਮੇਲੀ,
ਜਿਸ ਵਕਤ ਕਾਲ ਨੇ ਆ ਕੇ ਫਾਹੀ ਸਾਡੇ ਗਲ 'ਚ ਪਾ ਲਈ ਮੌਤ
ਤਿਹ ਸੁਧ ਸਭ ਬਿਸਰਾਈ।
ਉਸ ਨੇ ਸਾਡੀ ਸੁੱਧ ਲੋਕ ਪਰਲੋਕ ਦਾ ਗਿਆਨ ਧਿਆਨ ਸਾਰੀ ਸੁੱਧ ਗਿਆਤ ਭੁਲਾਤੀ ਵਿਵਹਾਰ ਦੀ, ਜਿੰਨੀ ਪਰਮਾਰਥ ਦੀ ਕੋਈ ਸੁੱਧ ਨਹੀਂ ਰਹਿਣ ਦਿੱਤੀ ਨਾਮ ਤੋਂ ਬਿਨਾਂ।
RAM ਨਾਮ ਬਿਨ ਯਾ ਸੰਕਟ ਮੈਂ,
ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਜਾਂ ਇਸ ਸੰਕਟ ਦੁੱਖ ਵਿੱਚ
ਕੋ ਅਬ ਹੋਤ ਸਹਾਈ।
ਕੌਣ ਹੈ ਭਾਈ ਜਿਹੜਾ ਹੁਣ ਸਹਾਇਕ ਹੋ ਸਕੇ? ਕੋਈ ਨਹੀਂ ਸਹਾਇਕ ਹੋ ਸਕਦਾ। ਪਰਮੇਸ਼ਰ ਦਾ ਨਾਮ ਹੀ ਸਹਾਇਤਾ ਕਰਨ ਵਾਲਾ ਹੈ।
ਜੋ ਸੰਪਤ ਆਪਣੀ ਕਰ ਮਾਨੀ,
ਜਿਹੜੀ ਮਹਾਰਾਜ ਮੈਂ ਆਪਦੀ ਭਭੂਤੀ ਹਾਥੀ ਘੋੜੇ ਮਈਆਂ ਗਾਈਆਂ ਆਪਦੀ ਕਰਕੇ ਮੰਨੀ ਬੈਠਾ ਸੀ, ਉਹ ਛਿਨ ਵਿੱਚ ਜਦੋਂ ਪ੍ਰਾਣ ਛੱਡ ਕੇ ਬਗਾਨੀ ਹੋ ਗਈ, ਅਪਣੱਤ ਨਹੀਂ ਰਹੀ ਉਸੇ ਵੇਲੇ ਹੀ।
ਖਿਨ ਮੋ ਭਈ ਪਰਾਈ। ਕਹੋ ਨਾਨਕ ਯਹ ਸੋਚ ਰਹੀ ਮਨ,
ਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਚਿੰਤਾ ਰਹਿ ਗਈ ਮਨ 'ਚ। ਜਗਿਆਸੂ ਕਹਿੰਦਾ ਮਹਾਰਾਜ ਅੱਗੇ, ਇਹ ਹਰੀ ਦਾ ਜਸ ਕਦੇ ਗਾਇਆ ਨਾ, ਐਵੇਂ ਜ਼ਿੰਦਗੀ ਬਰਬਾਦ ਕਰ ਲਈ।
ਹਰ ਜਸ ਕਬਹੂ ਨਾ ਗਾਈ।
ਹੇ ਮਹਾਰਾਜ ਆਪਦਾ Simran ਮਿਲੇ ਸਾਨੂੰ।
ਮਾਰੂ ਮਹੱਲਾ ਨਾਵਾ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ।
ਹੇ ਮਾਤਾ ਪਿਤਾ ਰੂਪ ਸਤਿਗੁਰੂ, ਮੇਰੇ ਮਨ ਦੇ ਅੰਦਰ ਜਿਹੜਾ ਮਾਣ ਸੀ, ਪ੍ਰਤਾਪ ਦਾ ਮਾਣ ਸੀ, ਵਡਿਆਈ ਦਾ ਮਾਣ ਸੀ, ਪ੍ਰਭਤਾ ਦਾ ਮਾਣ ਸੀ, ਗੁਣਾਂ ਦਾ ਮਾਣ ਸੀ, ਧਨ ਦਾ ਮਾਣ ਸੀ, ਵਿੱਦਿਆ ਦਾ ਮਾਣ ਸੀ, ਇਹ ਮੈਂ ਛੱਡਿਆ ਨਹੀਂ। ਹੇ ਮਹਾਰਾਜ, ਹੇ ਮਾਤਾ ਪਿਤਾ ਮਾਇਓ ਅਸਤੀ ਦੀ ਮਾਇਆ ਦੇ ਪਤੀ ਪਰਮੇਸ਼ਰ,
ਮਾਇਆ ਕੇ ਮਦ ਜਨਮ ਸਿਰਾਇਓ,
ਹੇ ਮਹਾਰਾਜ ਮੇਰਾ ਮਾਇਆ ਦੇ ਹੰਕਾਰ ਵਿੱਚ ਮਾਇਆ ਰੂਪੀ ਸ਼ਰਾਬ ਪੀ ਕੇ ਹਰ ਵਕਤ ਪਾਗਲ ਹੁੰਦਾ ਰਿਹਾ, ਆਪਣੇ ਜਨਮ ਨੂੰ ਸਰਾਇਓ ਬਤੀਤ ਕਰ ਲਿਆ ਹੈ।
RAM ਭਜਨ ਨਹੀਂ ਲਾਗਿਓ।
ਪਰਮੇਸ਼ਰ ਦੇ ਭਜਨ 'ਚ ਨਾ ਜਵਾਨੀ 'ਚ ਨਾ ਬਾਲਕਪੁਣੇ 'ਚ ਨਾ ਬਿਰਧ ਅਵਸਥਾ ਲੱਗਿਆ ਹੀ ਨਹੀਂ ਹਾਂ ਮੈਂ।
ਰਹਾਉ ਜਮ ਕੋ ਡੰਡ ਪਰਿਓ ਸਿਰ ਊਪਰ,
ਹੇ ਸਤਿਗੁਰੂ, ਜਦੋਂ ਜਮਾਂ ਦਾ ਡੰਡਾ ਸਿਰ ਦੇ ਉੱਤੇ ਪਿਆ
ਤਬ ਸੋਵਤ ਤੈ ਜਾਗਿਓ।
ਉਦੋਂ ਮਹਾਰਾਜ ਤੈਂ ਹੇ ਜੀਵ ਤਾਂ ਉਦੋਂ ਸੁੱਤਾ ਪਿਆ, ਤੂੰ ਜਾਗਿਆ ਹੈ। ਪਹਿਲਾਂ ਕਹਿਤ ਕਬੀਰ ਤਵੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ।
ਕਹਾਂ ਹੋਤ ਅਬ ਕੈ ਪਛਤਾਏ,
ਫੇਰ ਉਦੋਂ ਪਛਤਾਏ ਹੋਏ ਤੋਂ ਕੀ ਬਣਦਾ ਹੈ?
ਛੂਟਤ ਨਾਹਨ ਭਾਗਿਓ।
ਉਸ ਵੇਲੇ ਭੱਜ ਕਰਕੇ ਜਮਾਂ ਤੋਂ ਤਾਂ ਨਹੀਂ ਛੁੱਟ ਸਕਦਾ। ਜਮ ਤਾਂ ਉਹਨੇ ਤਕੜੇ ਪਾਏ ਹੱਥ, ਰੋਗਾਂ ਰੂਪੀ ਤਕੜੇ ਹੱਥ ਪਾ ਲੈਣੇ ਆ, ਭੱਜ ਕੇ ਭਗੌੜਾ ਹੋ ਕੇ ਨਹੀਂ ਛੁੱਟ ਸਕਦਾ। ਜਮਾਂ ਨੂੰ ਪਕੜ ਲੈਣਾ ਹੈ, ਫਿਰ ਭਾਗਿਆ ਹੁਣ ਨਹੀਂ ਛੁੱਟ ਸਕਦਾ ਹੈ। ਪਾਠ ਨਾਹੀ ਨਹੀਂ ਕਰਨਾ, ਨਾਹਿਨ ਭਾਗਿਓ।
ਇਹ ਚਿੰਤਾ ਉਪਜੀ ਘਟ ਮੈਂ ਜਬ,
ਇਸ ਪ੍ਰਕਾਰ ਦੀ ਚਿੰਤਾ ਜਦੋਂ ਘਟ ਵਿੱਚ ਪੈਦਾ ਹੋਈ,
ਗੁਰ ਚਰਨਨ ਅਨੁਰਾਗਿਓ।
ਤਦੋਂ ਫਿਰ ਜਬ ਦੇ ਨਾਲ ਤਬ ਦਾ ਸੰਬੰਧ ਹੈ। ਤਬ ਗੁਰ ਚਰਨਾਂ ਲਾਗਿਓ, ਫਿਰ ਗੁਰੂ ਸਾਹਿਬ ਦੇ ਚਰਨਾਂ ਦਾ ਪ੍ਰੇਮ ਪੈਦਾ ਹੋ ਗਿਆ। ਗੁਰੂ ਸਾਹਿਬ ਦੇ ਚਰਨਾਂ ਦੇ ਪ੍ਰੇਮ ਕਰਕੇ ਤਦੋਂ ਕੀ ਹੋਇਆ?
ਗੁਰ ਚਰਨ ਸੁਫਲ ਜਨਮ ਨਾਨਕ ਤਬ ਹੁਆ।
ਇਹ ਸੁਫਲਾ ਜਨਮ ਹੋ ਗਿਆ। ਗੁਰੂ ਸਾਹਿਬ ਜੀ ਕਹਿੰਦੇ ਕਦੋਂ? ਜਦੋਂ ਗੁਰੂ ਦੇ ਚਰਨਾਂ 'ਚ ਪ੍ਰੇਮ ਕੀਤਾ।
ਜੋ ਪ੍ਰਭ ਜਸ ਮੈਂ ਪਾਗਿਓ।
ਜਿਹੜਾ ਪ੍ਰਭੂ ਦੇ ਜਸ 'ਚ ਰੰਗਿਆ ਗਿਆ ਸਾਧ ਸੰਗਤ ਚਿੱਤ, ਉਹਨੂੰ ਜਨਮ ਸੁਫਲਾ ਹੋ ਗਿਆ, ਸਫਲਾ ਹੋ ਗਿਆ ਹੈ। ਜਿਨ ਸਫਲਾ ਕਰਨਾ ਗੁਰੂ ਸਾਹਿਬ ਦੇ ਚਰਨਾਂ ਨਾਲ ਪਿਆਰ ਕਰੋ, ਵਾਹਿਗੁਰੂ ਦੇ Kirtan ਦੇ ਜਸ ਵਿੱਚ ਰੰਗੇ ਜਾਓ, ਚਿੱਤ ਨੂੰ ਰੰਗਣਾ ਕਰੋ। ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਹਿੰਦ ਦੇ ਉੱਤੇ ਆਪਣਾ ਸੀਸ ਵਾਰ ਕੇ ਸਾਰੇ ਮੁਲਕ ਦੇ ਉੱਤੇ ਉਪਕਾਰ ਕੀਤਾ ਹੈ, ਜਿਹੜੇ ਅਸੀਂ ਅਜੇ ਵੀ ਗੁਰੂ ਸਾਹਿਬ ਦੇ ਸਿੱਖ ਨਹੀਂ ਬਣ ਸਕਦੇ, ਸਾਡੇ ਨਾਲੋਂ ਅਕਿਰਤ ਘਣ ਹੋਰ ਕੌਣ ਹੋਵੇਗਾ? ਗੁਰੂ ਸਾਹਿਬ ਦੀ ਜਿਨ੍ਹਾਂ ਨੂੰ ਸਾਡੇ ਉੱਤੋਂ ਦੀ ਸਰਬੰਸ ਵਾਰਿਆ ਹੈ, ਉਹਨਾਂ ਦੀ ਸਿੱਖੀ ਨੂੰ ਵੀ ਪ੍ਰਵਾਨ ਨਹੀਂ ਕਰਦੇ ਹਾਂ। ਸੋ ਭਾਈ ਉਹਦਾ ਜਨਮ ਸਫਲਾ ਹੋਇਆ। ਮਹਾਰਾਜ ਕਹਿੰਦੇ ਹੈ ਜਿਹੜਾ ਵਾਹਿਗੁਰੂ ਦੇ ਜਸ ਵਿੱਚ ਰੰਗਿਆ ਗਿਆ ਹੈ, ਜਿਸ ਦਾ ਚਿੱਤ
ਇਹ ਚਿੰਤਾ ਉਪਜੀ ਘਟ ਮੈਂ ਜਬ ਗੁਰ ਚਰਨ ਅਨੁਰਾਗਿਓ।
ਘਟ ਮੈਂ ਜਬ
ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ।
ਸਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।